ਚੰਦਾ ਦੇ ਵਿੱਚ ਉਸ ਵੇਲੇ ਹੰਗਾਮਾ ਦੇਖ ਨੂੰ ਮਿਲਿਆ ਜਦੋਂ ਸ਼ਰਾਬ ਦਾ ਠੇਕਾ ਬੰਦ ਕਰਵਾਉਣ ਦੇ ਵਾਸਤੇ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਜਿਨ੍ਹਾਂ ਦੇ ਵੱਲੋਂ ਸਾਫ਼ ਕਹਿ ਦਿੱਤਾ ਕਿ ਇਸ ਚੌਂਕ ਦੇ ਵਿੱਚ ਸ਼ਰਾਬ ਦਾ ਠੇਕਾ ਨਹੀਂ ਖੁੱਲੇਗਾ ਜਿਸ ਤੋਂ ਬਾਅਦ ਉੱਥੇ ਮੌਕੇ ਦੇ ਉੱਤੇ ਪੁਲਿਸ ਦੇ ਉੱਚ ਅਧਿਕਾਰੀ ਵੀ ਪਹੁੰਚੇ ਅਤੇ ਕਾਫੀ ਤਕਰਾਰ ਵਾਜੀ ਦੇਖ ਨੂੰ ਮਿਲੀ ਨਾ ਦੀ ਪੁਲਿਸ ਪਲਸ ਬੋਲ ਖੜੀ ਆ ਹੈਲੋ ਹੈਲੋ ਪਲਸ ਬੋਲ ਖੜੀ ਕਿੱਥਾ ਜੱਟ ਕਿੱਥੇ ਵਿਕਦਾ ਉਹ ਭਾਈ ਹੁੰਦੇ ਹੁੰਦੇ ਕਿ ਪਲਸ ਬੋਲ ਖੜੀ 10 ਕਿੱਥੇ ਜੱਟ ਵਿਕਦਾ ਮੈਨੂੰ ਪੁੱਛੋ ਕਿੱਥੇ ਵਿਕਦਾ ਚਿੱਟਾ ਦੱਸਿਆ ਪੁਲਿਸ ਨੂੰ ਭਗਵਾਨ ਜਵਾਣ ਕਹਿੰਦਾ ਵਾ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਿੱਖ ਜਥੇਬੰਦੀਆਂ ਨੇ ਅਤੇ ਹੋਰ ਜਿਹੜੇ ਮੌਕੇ ਦੇ ਉੱਤੇ ਆਵਾਜ਼ ਇਹ ਕੌਮ ਗਰੁੱਪ ਦੇ ਪਹੁੰਚੇ ਤਾਂ ਉਹਨਾਂ ਨੇ ਕਿਹਾ ਕਿ ਇੱਥੇ ਸ਼੍ਰੀ ਗੁਰੂ ਰਾਮਦਾਸmarg ਨਾਂ ਦੀ ਮਾਰਕੀਟ ਹੈ ਸਿੱਖ ਬਾਜ਼ਾਰ ਦੇ ਵਿੱਚ ਨਵੀਆਂ ਸ਼ਰਾਬ ਦੀਆਂ ਦੁਕਾਨਾਂ ਖੋਲਣ ਦਾ ਵਿਰੋਧ ਕਰ ਰਹੇ ਹਨ ਉਹਨਾਂ ਨੇ ਕਿਹਾ ਕਿ ਰੋਜ਼ ਪ੍ਰਗਟ ਕਰਨ ਦੇ ਸਬੰਧ ਵਿੱਚ ਕਾਉਂਸਲਰ ਸ਼ੈਰੀ ਚੱਡਾ ਉਹਨਾਂ ਤੋਂ ਪੁੱਛ ਰਹੇ ਨੇ ਕਿ ਉਹਨਾਂ ਨੂੰ ਕੀ ਅਧਿਕਾਰ ਹੈ ਜਿਸ ਕਾਰਨ ਨਿਹੰਗ ਸਿੰਘਾਂ ਦੇ ਵੱਲੋਂ ਇਹ ਮਾਮਲਾ ਕਰਵਾ ਗਿਆ ਉਸੇ ਸਮੇਂ ਇੱਕ ਵਿਅਕਤੀ ਨੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਇਹ ਵੀ ਕਿਹਾ ਕਿ ਘਟਨਾ ਵਾਲੀ ਥਾਂ ਤੇ ਚਿਟਾ ਵੇਚਿਆ ਜਾ ਰਿਹਾ ਸੀ ਅਜਾਈ ਸਥਿਤੀ ਦੇ ਵਿੱਚ ਸਿੱਖ ਲੋਕਾਂ ਨੇ ਉਸ ਨੂੰ ਪੁੱਛਿਆ ਕਿ ਚਿਟਾ ਕਿੱਥੇ ਵੇਚਿਆ ਜਾ ਰਿਹਾ ਤਾਂ ਆਓ ਸੁਣਦੇ ਹਾਂ ਕੀ ਕੁਝ ਕਿਹਾ ਇਹਨਾਂ ਆਗੂਆਂ ਦੇ ਵੱਲੋਂ ਸਤਿ ਸ੍ਰੀ ਅਕਾਲ ਤੁਸੀਂ ਮਸਲਾ ਇਹ ਹੈ ਜੀ ਗੁਰੂ ਰਾਮਦਾਸ ਸਮਰਦੇ ਨਾਮ ਦੀ ਮਾਰਕੀਟ ਹੈ ਮਾਰਕੀਟ ਦੇ ਅੰਦਰ ਸਿੱਖਾਂ ਦਾ ਇਹ ਇਤਰਾਜ਼ ਹੈ ਬਿਲਕੁਲ ਜਾਇਜ਼ ਇਤਰਾਜ਼ ਹੈ ਕਿ ਸ਼ਰਾਬ ਦਾ ਠੇਕਾ ਨਹੀਂ ਹੋਣਾ ਚਾਹੀਦਾ ਕਿ ਜਿਹੜੀ ਗੁਰੂਆਂ ਦੇ ਗੁਰੂ ਦੇ ਨਾਮ ਦੀ ਮਾਰਕੀਟ ਬਣੀ ਹੈ ਰਜਿਸਟਰਡ ਮਾਰਕੀਟ ਹੈ ਰਜਿਸਟਰਡ ਮਾਰਕੀਟ ਦੇ ਅੰਦਰ ਠੇਕੇ ਖੁੱਲਿਆ ਨਵੇਂ ਖੁੱਲਣ ਲੱਗਾ ਹੈ ਵਿਰੋਧ ਕਰ ਰਹੇ ਆ ਤੇ ਇੱਕ ਬੰਦਾ ਆ ਕੇ ਸਾਨੂੰ ਸਾਡੇ ਸਿੱਖੀ ਸਰੂਪ ਦੇ ਅੰਦਰ ਸਾਨੂੰ ਇਹ ਕਹਿ ਰਿਹਾ ਕਿ ਤੁਹਾਨੂੰ ਕੀ ਅਧਿਕਾਰ ਹੈਗਾ ਤੁਸੀਂ ਕੌਣ ਹੋਨੇ ਆ ਹੁਣ ਉਹ ਬੰਦੇ ਨੂੰ ਪੁੱਛੋ ਕਿ ਉਹਨੂੰ ਕੀ ਅਧਿਕਾਰ ਹੈਗਾ ਉਹ ਸਾਰੀ ਜੱਟਾ ਕਹਿ ਰਿਹਾ ਉਹਨੂੰ ਕੀ ਅਧਿਕਾਰ ਹੈਗਾ ਉਹ ਦੱਸੇ ਨਾ ਉਹ ਕਿਸ ਅਧਿਕਾਰ ਨਾਲ ਸਾਨੂੰ ਇਹ ਗੱਲ ਕਹਿ ਰਿਹਾ ਉਹ ਸਾਨੂੰ ਕਿਸ ਅਧਿਕਾਰ ਨਾਲ ਰੋਕਣ ਆਇਆ ਹੈਗਾ ਇਹਨਾਂ ਲੋਕਾਂ ਨਾਲ ਦੇਖੋ ਇਹਨਾਂ ਜੀਵਾਂ ਨਾਲ ਇੰਟਰਸਟ ਸਾਰ ਸਮਝ ਆਂਦਾ ਇਹਨਾਂ ਦਾ ਸਾਫ ਇੰਟਰਸਟ ਸਮਝ ਆਂਦਾ ਇਹ ਸਾਡੇ ਨਾਲ ਜਿਹੜਾ ਬੇਈਮਾਨੀ ਦੇ ਨਾਲ ਸਾਰਾ ਕੁਝ ਕਰ ਰਹੇ ਆ ਅਸੀਂ ਅਜੇ ਦਾ ਪੰਜਾਬ 'ਚ ਨਹੀਂ ਹੁੰਦ ਨੇ ਜੀ ਦੂਜੇ ਪਾਸੇ ਕਾਉਂਸਲਰ ਸ਼ੈਰੀ ਚੱਡਾ ਦਾ ਵੀ ਬਿਆਨ ਸਾਹਮਣੇ ਆਇਆ ਤਾਂ ਉਹਨਾਂ ਨੇ ਇਸ ਮਾਰਕੀਟ ਨੂੰ ਲੈ ਕੇ ਕਿਹਾ ਕਿ ਕੋਈ ਮਾਰਕੀਟ ਰਜਿਸਟਰ ਨਹੀਂ ਹੈ ਇਸ ਤੋਂ ਇਲਾਵਾ ਹੋਰ ਕੀ ਕੁਝ ਕਿਹਾ ਤੁਸੀਂ ਖੁਦ ਇਹ ਸੁਣ ਲਓ ਪਹਿਲੀ ਗੱਲ ਤਾਂ ਕੋਈ ਮਾਰਕੀਟ ਰਜਿਸਟਰਡ ਨਹੀਂ ਹੈ ਜੁੱਦੀ ਗਾਲੇ ਇੱਥੇ ਲੱਗੇ ਬੀੜੇ ਵਾਲਾ ਫੋਕਾ ਵਾ ਇੱਥੇ 10 ਸਾਲ ਤੋਂ ਇਹ ਸ਼ਰਾਬ ਦਾ ਠੇਕਾ ਵਾ ਮੇਰੇ ਵਾਲੋ ਸਾਰੇ ਸ਼ਰਾਬ ਦੇ ਠੇਕੇ ਬੰਦ ਕਰਾ ਦੋ ਮੇਰੇ ਕਿਸੇ ਖੰਮ ਦਾ ਨਹੀਂ ਪਰ ਉਹਨੂੰ ਇੱਕ ਲੀਗਲ ਤਰੀਕੇ ਨਾਲ ਬੰਦ ਕਰਾਇਆ ਜਾਵੇ ਲੀਗੇ ਤਰੀਕੇ ਨਾਲ ਕਿ ਲੋਕਾਂ ਵਿੱਚ ਸਾਡਾ ਪ੍ਰੈਸ਼ਰ ਚੰਗਾ ਜਾਵੇ ਵੀ ਅਸੀਂ ਜਾ ਕੇ ਕਈ ਤਾਲੇ ਲਾ ਦਾਂਗੇ ਬੰਦ ਕਰ ਦਾਂਗੇ ਇਹ ਸਾਡਾ ਕੰਮ ਨਹੀਂ ਨਾ ਮੇਰੀ ਕੌਮ ਦਾ ਕੰਮ ਹੈ ਨਾ ਮੇਰਾ ਕੰਮ ਲੀਗੇ ਤਰੀਕੇ ਨਾਲ ਤੁਸੀਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿਓ ਅਫਸਰਾਂ ਨੂੰ ਐਪਲੀਕੇਸ਼ਨ ਦਿਓ ਐਕਸਾਈਜਨ ਐਪਲੀਕੇਸ਼ਨ ਉਹ ਆ ਕੇ ਬੰਦ ਕਰਾਣ ਮੈਨੂੰ ਕੀ ਤਰਾਜ ਹੈ ਪਰ ਆਪਾਂ ਕਿਸੇ ਨੂੰ ਧੱਕੇ ਨਾਲ ਜਾ ਕੇ ਬੰਦ ਕਰਾਈਏ ਬਦਮਾਸ਼ੀ ਉਹ ਕੰਮ ਨਹੀਂ ਪਸਦਾ ਉਸ ਦੇ ਮੈਂ ਥਲਾਬ ਹੈ ਬਾਕੀ ਜਥੇਬੰਦੀ ਆਪਣੀਆਂ ਸਾਰੇ ਸੱਜਣ ਸ਼ਹਿਰ ਆਪਣਾ ਇੱਥੇ ਲਾਗੇ ਦੇਖੋ ਆਂਡੇ ਮੀਟ ਦੀ ਦੁਕਾਨਾਂ ਵੀ ਨਾਲ ਹੀ ਆ ਠੀਕ ਹੈ ਨਾ ਸਾਰੀਆਂ ਬੰਦ ਕਰ ਦੇਣਗੇ ਲੋਕ ਰੋਟੀ ਪਾਣੀ ਕਿੱਥੇ ਖਾਣਗੇ ਜਾਂਦੇ ਲੋਕਾਂ ਦਾ ਕਮਾਨ ਦਾ ਟੰਗ ਆ ਠੀਕ ਹੈ ਜੇ ਤੁਹਾਨੂੰ ਕੋਈ ਲੱਗਦਾ ਕਿ ਇਹ ਗੁਰਾਮਦਸ ਮਹਾਰਾਜ ਦੇ ਨਾਂ ਤੇ ਮਾਰਕੀਟ ਤੁਸੀਂ ਉਹਨੂੰ ਨੋਟਿਸ ਭੇਜ ਦਿਓ ਨਹੀਂ ਭਾਈ ਅਸੀਂ ਇੱਥੇ ਟਿੱਕਾ ਨਹੀਂ ਖੋਲੜਦੇ ਨਾ ਗੱਲ ਖਤਮ ਹੋ ਗਈ ਆਪਾਂ ਪੰਜ ਕੁ ਜਾਣੇ ਜਾ ਕੇ ਸੱਤ ਜਾਣੇ ਜਾ ਕੇ ਧੱਕੇ ਨਾਲ ਕੀ ਤਾਲੇ ਲਾ ਦੋ ਬੰਦ ਕਰ ਦੋ ਇਹ ਸਾਡਾ ਕੰਮ ਨਹੀਂ ਪਰ ਉਹ ਲੋਕਾਂ ਨਾਲ ਧੱਕਾ ਕਰਨਾ ਸਾਡਾ ਕੰਮ ਨਹੀਂ ਉਹਨਾਂ ਦਾ ਮਾਰਕੀਟ ਰਜਿਸਟਰਡ ਹੈ ਕੀ ਆ ਜਿਸ ਟੇਡਾ ਬੰਦ ਕਰਾ ਦੋ ਮੈਂ ਮੈਂ ਕੋਈ ਠੇਕੇ ਦਾ ਅੱਕ ਨਹੀਂ ਸੁਣਨਾ ਮੇਰੇ ਵੱਲੋਂ ਸਾਰੇ ਸ਼ਹਿਰ ਦੇ ਠੇਕੇ ਬੰਦ ਕਰਾ ਦੋ ਮੇਰੇ ਕਿਹੜੇ ਕੰਮ ਦੇ ਜਰਾਬ ਦੇ ਠੇਕੇ ਮੈਂ ਗੁਰਸਖ ਬੰਦਾ ਮੈਂ ਕਿਹੜਾ ਜਰਾਬ ਪੀਣੀ ਸਾਰੇ ਠੇਕੇ ਬੰਦ ਕਰਾ ਦੋ ਪਰ ਤਰੀਕੇ ਨਾਲ ਬੰਦ ਕਰਾ ਲੈਣਾ ਦਾ ਕਹਿਣਾ ਹੈ ਜੇ ਸ਼ਰੀ ਸਾਹਿਬ ਨੂੰ ਜ਼ਿਆਦਾ ਸ਼ਰਾਬ ਦੇ ਠੇਕੇ ਵੀ ਰਹੀ ਹੈ ਲੋੜ ਆਪਣੇ ਇਲਾਕੇ ਦੇ ਵਿੱਚ ਲਗੰਦ ਕਰਾ ਤਾਂ ਉੱਥੇ ਖੁੱਲੇ ਪੇ ਠੇਕੇ ਲੋਕੀ ਜਿਨ੍ਹਾਂ ਨੇ ਪੀਣੀ ਪੀ ਜਾਣੀ ਹੈ ਲੋਕਾਂ ਕੇ ਵੀ ਪੀ ਲੈਂਦੇ ਲੋਕੀ ਦੇਖੋ ਤੇ ਲਾਗੇ ਜਾ ਕੇ ਕਿੰਨਾ ਕੁਝ ਆ ਆ ਬੀਡੀ ਸਿਗਰਟ ਦਾ ਕੋਕਾ ਪਿਆ ਲਾਗੇ ਜਾ ਕੇ ਉਹ ਮੀਟ ਅੰਡੇ ਦੇ ਦੁਕਾਨਾਂ ਵਾ ਮੈਂ ਕਹ ਵੀ ਉਹਨੇ ਸ਼ਰਾਬ ਦਾ ਜੇ ਠੇਕਾ ਖੋਲਿਆ ਤੁਸੀਂ ਉਹਨੂੰ ਲੀਗਲ ਨੋਟਿਸ ਭੇਜ ਕੇ ਬੰਦ ਕਰਾ ਦਿਓ ਮੈਨੂੰ ਲੀਗਲ ਨੋਟਿਸ ਭੇਜਿਆ ਸੀ ਡੀਸੀ ਸਾਹਿਬ ਨੂੰ ਸੀ ਸਾਹਿਬ ਨੇ ਨਹੀਂ ਕੀਤਾ ਕਿਉਂਕਿ ਐਕਸਾਈਜ ਵਿਭਾਗ ਨੇ ਕਿਹਾ ਤਾਂ ਕਿ ਲੀਗਲ ਤਰੀਕੇ ਨਾਲ ਖੋਲਿਆ ਸਿਰਫ ਮੇਰੇ ਕਹਿਣ ਦਾ ਮਤਲਬ ਇਹਨਾਂ ਨੂੰ ਇਹ ਸੀਗਾ ਕਿ ਭਾਈ ਤੁਸੀਂ ਸੜਕਾਂ ਨਾ ਬੰਦ ਕਰੋ ਲੋਕਾਂ ਨੂੰ ਕੋ ਖਰਾਬ ਕਰਦੇ ਪਿਆ ਇਹਦੇ ਗੱਲ ਤੋਂ ਉਹਨਾਂ ਨੂੰ ਗੁੱਸਾ ਕਲਪ ਚੜ ਗਈ ਹਾਂ ਜੀ ਤੁਸੀਂ ਸਾਨੂੰ ਕਿਉਂ ਮਾਰਗੇ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ ਆਮ ਪਬਲਿਕ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ ਤੁਸੀਂ ਠੇਕੇ ਬੰਦ ਕਰਾਣਾ ਕਰਾਓ ਮੇਰੇ ਵੱਲੋਂ ਸਾਰੇ ਸ਼ਹਿਰ ਦੇ ਕਰਾ ਦਿਓ ਬੰਦ ਮਨ ਨੂੰ ਕੋਈ ਇਤਰਾ ਨਹੀਂ ਮੇਰੇ ਕਿਹੜੇ ਕੰਮ ਦੇ ਠੇਕੇ ਪਰ ਘਟੋ ਘਟ ਲੀਗਲ ਨੋਟਿਸ ਤੇ ਲੀਗਲ ਤਰੀਕੇ ਨਾਲ ਬੰਦ ਕਰਾਓ ਉਹ ਜ਼ਿਆਦਾ ਵਧੀਆ ਹੈ ਠੀਕ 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 ਖੈਰ ਮੌਕੇ ਤੇ ਪਹੁੰਚੇ ਪ੍ਰਸ਼ਾਸਨ ਨੇ ਹੁਣ ਠੇਕਾ ਖੋਲਣ ਲਈ ਕੁਝ ਦਿਨਾਂ ਦਾ ਸਮਾਂ ਮੰਗਿਆ ਉਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ